ਸੋ ਦਰ ਕੀਹਾ ਸੋ ਘਰ ਕੀਹਾ, ਜਿਤ ਬਹਿ ਸਰਬ ਸਮਾਲੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸੋਦਰ ਦਾ ਪਾਠ ਚਾਰ ਵਾਰੀ ਆਇਆ ਹੈ। ਇੱਕ ਵਾਰੀ ਜਪਜੀ ਸਾਹਿਬ ਦੇ ਅੰਦਰ ਜੋ ਸੰਗਤਾਂ ਨੇ ਅੱਜ ਸਰਵਣ ਕੀਤਾ ਹੈ, ਦੂਸਰੀ ਵਾਰ ਜਪਜੀ ਸਾਹਿਬ ਦੀ ਸੰਪੂਰਨਤਾਈ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਠ ਅੰਗ ਤੇ ਜੋ ਸਾਡੀ ਨਿਤ ਨੇਮ ਦੀ ਬਾਣੀ ਰਹਿਰਾਸ ਵਿੱਚ ਅਸੀਂ ਪੜ੍ਹਦੇ ਹਾਂ। ਤੀਸਰੀ ਵਾਰ ਜਦੋਂ ਗੁਰੂ ਮਹਾਰਾਜ ਜੀ ਅੱਗੇ ਰਾਗਾਂ ਦੇ ਵਿੱਚ ਬਾਣੀ ਰਚਨ ਕਰਦੇ ਨੇ, ਉਦੋਂ ਆਉਂਦਾ ਹੈ ਸੋਦਰ ਰਾਗ ਆਸਾ ਮਹੱਲਾ ਪਹਿਲਾ। ਆਸਾ ਰਾਗ ਦੇ ਅੰਦਰ ਤੀਸਰੀ ਵਾਰ ਆਉਂਦਾ ਹੈ। ਚੌਥੀ ਵਾਰ ਰਾਮਕਲੀ ਰਾਗ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਦਰਜ ਕੀਤਾ ਹੈ। ਸੋ ਚਾਰ ਵਾਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸੋ ਦਰ ਦਾ ਜ਼ਿਕਰ ਆਉਂਦਾ ਹੈ। ਸੋ ਦਰ, ਸੋ ਦਰ ਤੋਂ ਭਾਵ ਦਰਵਾਜ਼ਾ, ਸੋ ਘਰ, ਘਰ ਤੋਂ ਭਾਵ ਘਰ। ਪਹਿਲੂ ਦਰਵਾਜ਼ਾ ਹੁੰਦਾ ਹੈ ਤੇ ਫਿਰ ਘਰ ਹੁੰਦਾ ਹੈ। ਪਹਿਲੂ ਦਹਿਲੀਜ਼ ਤੱਕ ਪਹੁੰਚਿਆ ਜਾਂਦਾ ਹੈ ਤੇ ਫਿਰ ਘਰ ਦੇ ਤੱਕ ਪਹੁੰਚਿਆ ਜਾਂਦਾ ਹੈ। ਜਿੱਥੇ ਆਪਾਂ ਬੈਠੇ ਹਾਂ, ਇਸ ਦਾ ਨਾਮ ਗੁਰਦੁਆਰਾ ਹੈ। ਗੁਰਦੁਆਰਾ ਇਹ ਗੁਰੂ ਦਾ ਦਰ ਹੈ। ਇੱਥੋਂ ਤੱਕ ਤੇ ਅਸੀਂ ਸਾਰੇ ਆ ਜਾਂਦੇ ਹਾਂ ਤੇ ਇੱਥੋਂ ਹੀ ਪੁੱਠੇ ਮੁੜ ਜਾਂਦੇ ਹਾਂ। ਜੋ ਗੁਰੂ ਦੇ ਦਰ ਤੋਂ ਅੱਗੇ ਘਰ ਹੈ, ਉੱਥੇ ਤੱਕ ਸਾਨੂੰ ਗੁਰਬਾਣੀ ਲੈ ਕੇ ਜਾਣ ਦਾ ਯਤਨ ਕਰਦੀ ਏ, ਪਰ ਕਰੀਏ ਕੀ, ਸਾਡੇ ਤੋਂ ਨਹੀਂ ਜਾਇਆ ਜਾ ਸਕਦਾ, ਨਹੀਂ ਪਹੁੰਚਿਆ ਜਾ ਸਕਦਾ। ਘਰ ਤੱਕ ਜਾਣ ਦੇ ਲਈ ਦਰਵਾਜ਼ਾ ਪਾਰ ਕਰਨਾ ਪੈਂਦਾ ਏ ਤੇ ਦਰਵਾਜ਼ਾ ਪਾਰ ਕਰਨ ਦੇ ਲਈ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਬਾਣੀ ਦਾ ਸਾਨੂੰ ਗਿਆਨ ਜੀਵਨ ਦੇ ਵਿੱਚ ਵਸਾਉਣਾ ਪਏਗਾ, ਜ਼ਿੰਦਗੀ ਨੂੰ ਗੁਰਬਾਣੀ ਦੇ ਅਨੁਸਾਰ ਜਿਉਣਾ ਪਏਗਾ ਤੇ ਫਿਰ ਅਸੀਂ ਸੋ ਘਰ ਤੱਕ ਪਹੁੰਚਾਂਗੇ। ਫਿਰ ਅਸੀਂ ਘਰ ਤੱਕ ਪਹੁੰਚਦੇ ਹਾਂ।
ਸੋ ਇੱਥੇ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਸਾਨੂੰ ਇਹ ਦੱਸਿਆ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਹੇ ਅਕਾਲ ਪੁਰਖ ਵਾਹਿਗੁਰੂ, ਤੇਰਾ ਉਹ ਦਰ ਏ ਜਿਹੜਾ ਕਿੰਨਾ ਕੁ ਸੋਹਣਾ ਹੈ, ਕਿੰਨਾ ਕੁ ਵਿਸ਼ਾਲ ਹੈ, ਕਿੰਨਾ ਕੁ ਮਹਾਨ ਹੈ। ਉਹ ਘਰ ਹੈ ਜਿਹੜਾ ਕਿੰਨਾ ਕੁ ਸੁੰਦਰ ਹੈ, ਕਿੰਨਾ ਕੁ ਮਹਾਨ ਹੈ, ਕਿਤਨਾ ਕੁ ਵਿਸ਼ਾਲ ਹੈ, ਜਿੱਥੇ ਬੈਠ ਕੇ ਤੂੰ ਸਾਨੂੰ ਸਾਰਿਆਂ ਨੂੰ ਸੰਭਾਲ ਰਿਹਾ ਹੈ, ਜਿੱਥੇ ਬੈਠ ਕੇ ਸਾਡੀ ਸਾਰਿਆਂ ਦੀ ਸੰਭਾਲ ਹੁੰਦੀ ਹੈ। ਮੈਂ ਥੋੜ੍ਹਾ ਜਿਹਾ ਨੁਕਤੇ ਨਾਲ ਦੱਸਾਂ। ਦੇਸ਼ ਦਾ ਰਾਜਾ ਹੁੰਦਾ ਹੈ, ਉਹ ਸਾਰੇ ਦੇਸ਼ ਨੂੰ ਸੰਭਾਲਦਾ ਹੈ ਇੱਕ ਥਾਂ ਤੇ ਬੈਠ ਕੇ, ਜਿਹਨੂੰ ਅਸੀਂ ਰਾਜਧਾਨੀ ਆਖ ਦਿੰਦੇ ਹਾਂ। ਪੁਰਾਣੇ ਸਮਿਆਂ ਦੇ ਵਿੱਚ ਸਿੰਘਾਸਨ ਆਖਿਆ ਜਾਂਦਾ ਸੀ। ਰਾਜਾ ਸਿੰਘਾਸਨ ਤੇ ਬੈਠਦਾ ਹੈ। ਸਿੰਘਾਸਨ ਤੇ ਬੈਠ ਕੇ ਉਹ ਆਪਣੀ ਸਾਰੀ ਪਰਜਾ ਨੂੰ, ਸਾਰੇ ਦੇਸ਼ ਨੂੰ ਆਪਣੇ ਕੰਟਰੋਲ ਦੇ ਵਿੱਚ ਰੱਖ ਕੇ ਚਲਾਉਣਾ ਕਰਦਾ ਹੈ। ਇਸੇ ਤਰ੍ਹਾਂ ਉਹ ਅਕਾਲ ਪੁਰਖ ਵਾਹਿਗੁਰੂ ਵੀ ਸਾਨੂੰ ਸਾਰਿਆਂ ਨੂੰ ਚਲਾ ਰਿਹਾ ਹੈ। ਇਹ ਜਿਹੜੀ ਕੁਦਰਤ ਸਾਜੀ ਏ, ਇਸ ਦੀ ਜੋ ਰਚਨਾ ਕੀਤੀ ਏ, ਇਹ ਸਾਰੇ ਨੂੰ ਆਪਣੇ ਕੰਟਰੋਲ ਦੇ ਵਿੱਚ ਉਸ ਪਰਮਾਤਮਾ ਨੇ ਰੱਖਿਆ ਹੋਇਆ ਹੈ। ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਕੰਟਰੋਲ ਦੇ ਵਿੱਚ ਰੱਖਿਆ ਹੋਇਆ ਹੈ, ਸਾਰਿਆਂ ਨੂੰ ਸੰਭਾਲ ਰਿਹਾ ਹੈ। ਸੰਭਾਲਦਾ ਕਿਵੇਂ ਹੈ? ਹਰ ਇੱਕ ਮਨੁੱਖ ਦੇ ਕਰਮਾਂ ਦੇ ਅਨੁਸਾਰ ਉਸ ਨੂੰ ਉਸ ਦੇ ਭਾਗ, ਉਸ ਦੇ ਕਰਮ ਨੇ ਜਿਹੜੇ ਉਸ ਸਮੇਂ ਸਿਰ ਪ੍ਰਾਪਤ ਹੋ ਰਹੇ ਨੇ। ਕਿੰਨਾ ਸੋਹਣਾ ਪ੍ਰਬੰਧ ਹੈ। ਸਾਡੇ ਜੀਵਨ ਦਾ ਆਧਾਰ ਹੈ ਹਵਾ, ਉਹ ਪਰਮਾਤਮਾ ਸਾਨੂੰ ਫ੍ਰੀ ਦੇ ਵਿੱਚ ਦੇ ਰਿਹਾ। ਸਾਡੇ ਜੀਵਨ ਦਾ ਆਧਾਰ ਹੈ ਪਾਣੀ, ਉਹ ਸਾਨੂੰ ਮਿਲ ਰਿਹਾ ਹੈ। ਇਸ ਤਰ੍ਹਾਂ ਉਹ ਅਕਾਲ ਪੁਰਖ ਵਾਹਿਗੁਰੂ ਸਾਨੂੰ ਸਾਰਿਆਂ ਨੂੰ ਸੰਭਾਲ ਰਿਹਾ ਹੈ। ਪਰ ਜਿੱਥੇ ਬਹਿ ਕੇ ਸੰਭਾਲ ਰਿਹਾ ਹੈ, ਉਹ ਕਿਸ ਤਰ੍ਹਾਂ ਦਾ ਦਰ ਹੋਵੇਗਾ, ਕਿਸ ਤਰ੍ਹਾਂ ਦਾ ਉਹ ਘਰ ਹੋਵੇਗਾ, ਇਹ ਬਿਆਨ ਕਰਨਾ ਹੀ ਜਿਹੜਾ ਇਹ ਬੜਾ ਮੁਸ਼ਕਲ ਹੈ। ਇੱਥੇ ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਆਪ ਆਖ ਰਹੇ ਨੇ, ਕਰਤੇ ਕੀ ਮਿਤ ਕਰਤਾ ਜਾਣੇ, ਕਹਿ ਜਾਣੇ ਗੁਰ ਸੂਰਾ। ਉਹ ਆਪਣੀ ਮਿੱਤ ਨੂੰ ਆਪ ਹੀ ਜਾਣਦਾ ਹੈ, ਆਪਣੀ ਰਚਨਾ ਨੂੰ ਆਪ ਹੀ ਜਾਣਦਾ ਹੈ। ਅਸੀਂ ਤੇ ਬਸ ਉਸ ਦੀ ਵਡਿਆਈ, ਉਸ ਦੇ ਨਾਮ ਦੇ ਨਾਲ ਜੁੜ ਕੇ ਆਪਣਾ ਜੀਵਨ ਜਿਹੜਾ ਉਹ ਸਫਲ ਕਰ ਸਕਦੇ ਹਾਂ। ਉਹ ਵੀ ਜੇ ਉਹਦੀ ਰਹਿਮਤ ਹੋਵੇ, ਉਹਦੀ ਕਿਰਪਾ ਹੋਵੇ, ਉਹਦੀ ਮਿਹਰ ਹੋਵੇ। ਪਰ ਉਹ ਕਿਤਨਾ ਕੁ ਵਿਸਾਲ ਹੈ, ਉਹਦਾ ਦਰ ਕਿਤਨਾ ਕੁ ਵਿਸ਼ਾਲ ਹੈ, ਜਿੱਥੇ ਬਹਿ ਕੇ ਉਹ ਸਾਨੂੰ ਸਾਰਿਆਂ ਨੂੰ ਸੰਭਾਲ ਰਿਹਾ ਹੈ।
ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣ ਹਾਰੇ। ਦਰਬਾਰ ਸਾਹਿਬ ਦੇ ਅੰਦਰ ਆਸਾ ਦੀ ਵਾਰ ਦਾ ਦੀਵਾਨ ਸਜਦਾ ਹੈ, ਕੀਰਤਨ ਹੁੰਦਾ ਹੈ, ਅਸੀਂ ਸਾਰੇ ਬੜੇ ਪ੍ਰੇਮ ਦੇ ਨਾਲ ਸੁਣਦੇ ਹਾਂ। ਵਾਜੇ ਨਾਦ ਅਨੇਕ ਅਸੰਖਾਂ, ਉਸ ਦੇ ਦਰ ਤੇ ਵੀ ਕੀਰਤਨ ਹੋ ਰਿਹਾ ਹੈ, ਜਸ ਹੋ ਰਿਹਾ ਹੈ, ਵਾਜੇ ਵੱਜ ਰਹੇ ਨੇ, ਨਾਦ ਨਾਦ ਨਗਾਰੇ ਵੱਜ ਰਹੇ ਨੇ, ਢੋਲ ਵੱਜ ਰਹੇ ਨੇ, ਤਬਲੇ ਵੱਜ ਰਹੇ ਨੇ, ਅਸੰਖਾਂ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਵਾਜੇ ਨਾਦ ਅਨੇਕ ਅਸੰਖਾਂ ਕੇਤੇ ਵਾਵਣ ਹਾਰੇ, ਤੇ ਉਹਨਾਂ ਨੂੰ ਵਜਾਉਣ ਵਾਲੇ ਕਿੰਨੇ ਕੁ ਨੇ ਇਹ ਵੀ ਨਹੀਂ ਦੱਸਿਆ ਜਾ ਸਕਦਾ। ਕਿਤਨੇ ਕੁ ਭਾਂਤ ਦੇ ਵਾਜੇ ਵੱਜ ਰਹੇ ਨੇ, ਨਗਾਰੇ ਵੱਜ ਰਹੇ ਨੇ, ਢੋਲ ਤਬਲੇ ਵੱਜ ਰਹੇ ਨੇ, ਇਹ ਵੀ ਨਹੀਂ ਬਿਆਨ ਕੀਤਾ ਜਾ ਸਕਦਾ। ਤੇ ਵਜਾਉਣ ਵਾਲੇ ਨੇ ਜਿਹੜੇ, ਇਹਨਾਂ ਦਾ ਵੀ ਕੋਈ ਅੰਤ ਨਹੀਂ। ਇਤਨਾ ਮਹਾਨ ਉਸ ਦਾ ਦਰ ਹੈ, ਇਤਨਾ ਮਹਾਨ ਉਸ ਦਾ ਘਰ ਹੈ, ਸਿੰਘਾਸਨ ਹੈ। ਕੇਤੇ ਰਾਗ ਪਰੀ ਸਿਉ ਕਹੀਅਨ, ਕਿੰਨੇ ਹੀ ਰਾਗ ਨੇ ਤੇ ਕਿੰਨੀਆਂ ਹੀ ਰਾਗਣੀਆਂ ਨੇ ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਜਸ ਨੂੰ ਕਹਿ ਰਹੀਆਂ ਨੇ। ਕੇਤੇ ਗਾਵਣ ਹਾਰੇ, ਤੇ ਗਾਉਣ ਵਾਲੇ ਨੇ ਜਿਹੜੇ, ਉਹਨਾਂ ਦਾ ਵੀ ਕੋਈ ਅੰਤ ਨਹੀਂ। ਨਾ ਰਾਗਾਂ ਦਾ ਅੰਤ ਹੈ, ਨਾ ਰਾਗਣੀਆਂ ਦਾ ਅੰਤ ਹੈ, ਤੇ ਨਾ ਹੀ ਰਾਗਾਂ ਦੇ ਵਿੱਚ ਗਾਉਣ ਵਾਲੇ ਨੇ ਜਿਹੜੇ, ਉਹਨਾਂ ਦਾ ਕੋਈ ਅੰਤ ਹੈ। ਗਾਵੇ ਤੋਨ ਪੌਣ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਤੇ ਹਵਾ ਵੀ ਤੇ ਪਾਣੀ ਵੀ ਇਹ ਵੀ ਗਾ ਰਿਹਾ ਹੈ। ਬਸੰਤਰ ਕਹਿੰਦੇ ਨੇ ਅੱਗ ਨੂੰ, ਇਹ ਵੀ ਗਾ ਰਹੀ ਹੈ, ਇਹ ਵੀ ਤੇਰਾ ਜਸ ਗਾ ਰਿਹਾ ਹੈ। ਪਵਨ ਦੇਵਤਾ ਵੀ, ਜਲ ਦੇਵਤਾ ਵੀ ਤੇ ਅਗਨ ਦੇਵਤਾ ਵੀ, ਇਹ ਵੀ ਤੇਰੇ ਜਸ ਨੂੰ ਗਾਇਨ ਕਰ ਰਹੇ ਨੇ। ਗਾਵੇ ਰਾਜਾ ਧਰਮ ਦੁਆਰੇ, ਹੇ ਸੱਚੇ ਸਤਿਗੁਰ, ਆਪਣੇ ਦੁਆਰੇ ਤੇ ਬੈਠਾ ਧਰਮ ਰਾਜ ਹੈ ਜਿਹੜਾ, ਉਹ ਵੀ ਤੇਰੇ ਜਸ ਨੂੰ ਗਾ ਰਿਹਾ, ਉਹ ਵੀ ਤੈਨੂੰ ਗਾ ਰਿਹਾ ਹੈ। ਗਾਵਹਿ ਚਿੱਤ ਗੁਪਤ ਲਿਖ ਜਾਣਹਿ। ਕੁਝ ਇਸ ਤਰ੍ਹਾਂ ਦਾ ਖਿਆਲ ਹੈ ਸ਼ਾਸਤਰਾਂ ਦੇ ਅੰਦਰ ਕਿ ਮਨੁੱਖ ਦੇ ਕਰਮ ਨੇ ਜਿਹੜੇ, ਲਿਖਣ ਵਾਲਿਆਂ ਨੂੰ ਚਿੱਤਰ ਤੇ ਗੁਪਤ ਆਖਿਆ ਜਾਂਦਾ ਹੈ। ਇੱਕ ਦਾ ਨਾਂ ਚਿੱਤਰ ਹੈ, ਇੱਕ ਦਾ ਨਾਂ ਗੁਪਤ ਹੈ। ਇਹ ਮਨੁੱਖ ਦੇ ਕਰਮ ਨੇ ਜਿਹੜੇ ਚੰਗੇ ਤੇ ਮਾੜੇ ਲਿਖਦੇ ਨੇ, ਉਹ ਵੀ ਤੇਰੇ ਦਰ ਤੇ ਗਾ ਰਹੇ ਨੇ। ਗਾਵੇ ਚਿੱਤ ਗੁਪਤ ਲਿਖ ਜਾਣਹਿ। ਚਿੱਤਰ ਗੁਪਤ ਨੇ ਜਿਹੜੇ, ਉਹ ਸਾਡੇ ਕਰਮਾਂ ਨੂੰ ਲਿਖ ਕੇ ਜਾਣਦੇ ਨੇ, ਉਹ ਵੀ ਤੇਰੇ ਜਸ ਨੂੰ ਗਾ ਰਹੇ ਨੇ। ਲਿਖ ਲਿਖ ਧਰਮ ਵਿਚਾਰੇ, ਤੇ ਇਸ ਤਰ੍ਹਾਂ ਲਿਖ ਲਿਖ ਕੇ, ਯਾਨੀ ਲਿਖੇ ਹੋਏ ਨੂੰ ਧਰਮ ਰਾਜਾ ਜਿਹੜਾ ਉਹਨਾਂ ਤੇ ਵਿਚਾਰ ਕਰਦਾ ਹੈ। ਜੋ ਚਿੱਤਰ ਤੇ ਗੁਪਤ ਸਾਡੇ ਕਰਮਾਂ ਨੂੰ ਲਿਖਦੇ ਨੇ। ਉਹਨਾਂ ਲਿਖੇ ਹੋਏ ਕਰਮਾਂ ਨੂੰ ਧਰਮ ਰਾਜ ਹੈ ਜਿਹੜਾ ਉਹ ਵਿਚਾਰਨਾ ਕਰਦਾ ਚੰਗਿਆਂ ਨੂੰ ਤੇ ਮਾੜਿਆਂ ਨੂੰ, ਪਰ ਜਸ ਤੇਰਾ ਇਹ ਵੀ ਗਾ ਰਹੇ ਨੇ, ਇਹ ਵੀ ਤੇਰੇ ਹੁਕਮ ਦੇ ਅੰਦਰ ਬੱਝੇ ਹੋਏ ਸਾਰਾ ਕੁਝ ਕਰ ਰਹੇ ਨੇ। ਗਾਵਹਿ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ। ਗਾਵਹਿ, ਗਾ ਰਹੇ ਨੇ ਈਸਰ, ਸ਼ਿਵ ਜੀ, ਬਰਮਾ, ਬ੍ਰਹਮਾ, ਦੇਵੀ, ਤੇਤੀ ਕਰੋੜ, ਨੌ ਕਰੋੜ ਦੇਵੀਆਂ ਮੰਨੀਆਂ ਗਈਆਂ ਨੇ, ਇਹ ਵੀ ਤੇਰੇ ਜਸ ਨੂੰ ਗਾ ਰਹੀਆਂ ਨੇ। ਗਾਵੇ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ, ਸੋਹਣੇ ਲੱਗਦੇ ਨੇ ਸਦਾ ਸਵਾਰੇ, ਜਿਨ੍ਹਾਂ ਨੂੰ ਤੂੰ ਸਵਾਰਿਆ ਹੋਇਆ ਹੈ। ਤੂੰ ਸਵਾਰਨ ਵਾਲਾ ਹੈ ਤੇ ਸਾਰਿਆਂ ਨੂੰ ਤੂੰ ਸਵਾਰਿਆ ਹੋਇਆ ਹੈ। ਤੇਰੇ ਦਰ ਤੇ ਇਹ ਸਾਰੇ ਸੋਭਨੀਕ ਹੋ ਰਹੇ ਨੇ, ਤੇਰੇ ਜਸ ਨੂੰ ਗਾਇਨ ਕਰਨ ਵਾਲੇ ਤੇਰੇ ਜਸ ਨੂੰ ਗਾ ਰਹੇ ਨੇ। ਗਾਵਹਿ ਇੰਦ ਇੰਦਾਸਨ ਬੈਠੇ ਦੇਵਤਿਆਂ ਦਰਨਾਲੇ। ਗਾਵਹਿ ਇੰਦ, ਇੰਦ ਕਹਿੰਦੇ ਨੇ ਇੰਦਰ ਨੂੰ, ਇੰਦਾਸਨ ਇੰਦਰ ਦੇ ਆਸਨ ਤੇ ਬੈਠੇ, ਬੈਠਾ ਹੋਇਆ ਇੰਦਰ ਆਪਣੇ ਆਸਨ ਤੇ ਬੈਠਾ ਹੋਇਆ ਵੀ ਤੇਰੇ ਜਸ ਨੂੰ ਗਾਇਨ ਕਰ ਰਿਹਾ। ਦੇਵਤਿਆਂ ਦਰਨਾਲੇ, ਆਪਣੇ ਦੇਵਤਿਆਂ ਦੇ ਨਾਲ, ਜੋ ਉਸ ਦੇ ਦਰ ਤੇ ਰਹਿਣ ਵਾਲੇ ਦੇਵਤੇ ਨੇ ਉਹਨਾਂ ਦੀ ਸੰਗਤ ਕਰਕੇ ਉਹਨਾਂ ਦੇ ਨਾਲ ਇੰਦਰ ਦੇਵਤਾ ਵੀ ਹੇ ਅਕਾਲ ਪੁਰਖ ਵਾਹਿਗੁਰੂ ਤੇਰੇ ਜਸ ਨੂੰ ਗਾਇਨ ਕਰ ਰਿਹਾ ਹੈ, ਤੈਨੂੰ ਗਾ ਰਿਹਾ ਹੈ। ਗਾਵਹਿ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ। ਗਾਵੇ ਸਿੱਧ ਸਮਾਧੀ ਅੰਦਰ, ਸਿੱਧ ਪੁਰਸ਼ ਨੇ ਜਿਹੜੇ ਉਹਨਾਂ ਨੇ ਸਮਾਧੀਆਂ ਲਾਈਆਂ ਹੋਈਆਂ ਨੇ ਤੇ ਸਮਾਧੀਆਂ ਲਾ ਕੇ ਤੇਰੇ ਜਸ ਨੂੰ ਗਾਇਨ ਕਰ ਰਹੇ ਨੇ। ਸਾਧ ਨੇ ਜਿਹੜੇ ਉਹ ਵੀ ਤੇਰੇ ਜਸ ਨੂੰ ਵਿਚਾਰ ਵਿਚਾਰ ਕੇ ਗਾ ਰਹੇ ਨੇ। ਗਾਵਨ ਸਾਧ ਵਿਚਾਰੇ, ਜੋ ਸਾਧ ਤੇਰੇ ਤੇਰੀ ਕੁਦਰਤ ਦੀ ਵਿਚਾਰ ਕਰਦੇ ਨੇ, ਤੇਰੀਆਂ ਵਿਚਾਰਾਂ ਕਰਦੇ ਨੇ, ਤੇਰੇ ਨਾਮ ਦੀ ਵਿਚਾਰ ਕਰਦੇ ਨੇ, ਉਹ ਵੀ ਤੇਰੇ ਜਸ ਨੂੰ ਗਾਇਨ ਕਰ ਰਹੇ ਨੇ, ਉਹ ਵੀ ਤੇਰੇ ਜਸ ਨੂੰ ਗਾ ਰਹੇ ਨੇ। ਗਾਵਨ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ। ਗਾਵਨ ਜਤੀ, ਜਤੀ ਕਹਿੰਦੇ ਨੇ ਜੱਤ ਦੇ ਵਿੱਚ ਰਹਿਣ ਵਾਲੇ ਨੂੰ, ਸਤੀ ਕਹਿੰਦੇ ਨੇ ਸੱਤ ਦੇ ਵਿੱਚ ਰਹਿਣ ਵਾਲੇ ਨੂੰ, ਸੰਤੋਖੀ ਕਹਿੰਦੇ ਨੇ ਸੰਤੋਖ ਦੇ ਵਿੱਚ ਰਹਿਣ ਵਾਲੇ ਨੂੰ। ਗਾਵਨ ਜਤੀ ਸਤੀ ਸੰਤੋਖੀ, ਇਹ ਵੀ ਤੇਰੇ ਜਸ ਨੂੰ ਗਾਇਨ ਕਰ ਰਹੇ ਨੇ। ਹੇ ਅਕਾਲ ਪੁਰਖ ਵਾਹਿਗੁਰੂ, ਜਤ ਦੇ ਵਿੱਚ ਰਹਿ ਕੇ ਤੇਰੇ ਜਸ ਨੂੰ ਗਾਇਨ ਕਰ ਰਹੇ ਨੇ, ਸੱਤ ਦੇ ਵਿੱਚ ਰਹਿ ਕੇ, ਸੰਤੋਖ ਦੇ ਵਿੱਚ ਰਹਿ ਕੇ ਤੇਰੇ ਜਸ ਨੂੰ ਗਾਇਨ ਕਰ ਰਹੇ ਨੇ। ਗਾਵਹਿ ਵੀਰ ਕਰਾਰੇ, ਸੂਰਬੀਰ ਯੋਧੇ ਨੇ ਜਿਹੜੇ ਉਹ ਵੀ ਤੇਰੇ ਜਸ ਨੂੰ ਗਾ ਰਹੇ ਨੇ। ਗਾਵਹਿ ਵੀਰ, ਵੀਰ ਕਹਿੰਦੇ ਨੇ ਸੂਰਮੇ ਨੂੰ, ਕਰਾਰੇ ਜਿਹੜੇ ਮੈਦਾਨੇ ਜੰਗ ਦੇ ਵਿੱਚ ਵੈਰੀ ਨੂੰ ਆਪਣੇ ਕਰਾਰੇ ਹੱਥ ਵਿਖਾਉਂਦਾ ਹੈ, ਉਹ ਵੀ ਸੂਰਬੀਰ ਯੋਧੇ ਨੇ ਜਿਹੜੇ ਉਹ ਤੇਰੇ ਜਸ ਨੂੰ ਗਾਇਨ ਕਰ ਰਹੇ ਨੇ। ਗਾਵਨ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ। ਗਾਵਨ ਪੰਡਤ ਪੜਨ ਰਖੀਸਰ, ਰਿਸ਼ੀਆਂ ਮੁਨੀਆਂ ਦੇ ਨਾਲ ਪੰਡਤ ਜੋ ਵਿਦਵਾਨ ਨੇ ਉਹ ਵੀ ਪੜ੍ਹ ਪੜ੍ਹ ਕੇ ਤੇਰੇ ਜਸ ਨੂੰ ਗਾਇਨ ਕਰ ਰਹੇ ਨੇ। ਜੁਗ ਜੁਗ ਵੇਦਾਂ ਨਾਲੇ, ਚਾਰ ਵੇਦ ਨੇ, ਚਾਰਾਂ ਵੇਦਾਂ ਦੇ ਚਾਰ ਯੁੱਗ ਨੇ, ਉਸੇ ਤਰ੍ਹਾਂ ਵੇਦਾਂ ਦੇ ਨਾਲ ਹੀ ਅਕਾਲ ਪੁਰਖ ਵਾਹਿਗੁਰੂ ਤੇਰੇ ਜਸ ਨੂੰ ਗਾਇਨ ਕਰ ਰਹੇ ਨੇ। ਭਾਵ ਵੇਦਾਂ ਨੂੰ ਪੜ੍ਹ ਪੜ੍ਹ ਕੇ ਤੇਰੇ ਜਸ ਨੂੰ ਗਾਇਨ ਕਰ ਰਹੇ ਨੇ। ਵੇਦਾਂ ਦੇ ਅੰਦਰ ਜੋ ਤੇਰਾ ਜਸ ਲਿਖਿਆ, ਜੋ ਤੇਰੀ ਵਡਿਆਈ ਲਿਖੀ ਏ, ਉਸ ਵਡਿਆਈ ਨੂੰ, ਉਸ ਜਸ ਨੂੰ ਇਹ ਵੀ ਗਾ ਰਹੇ ਨੇ। ਗਾਵੇ ਮੋਹਣੀਆਂ ਮਨ ਮੋਹਨ, ਮਨ ਨੂੰ ਮੈਂ ਮੋਹ ਲੈਣ ਵਾਲੀਆਂ ਮੋਹਣੀਆਂ ਨੇ ਜਿਹੜੀਆਂ, ਭਾਵ ਸੁਰਗ ਦੇ ਵਿੱਚ ਜੋ ਅਪਸਰਾ ਨੇ ਉਹ ਵੀ ਤੇਰੇ ਜਸ ਨੂੰ ਗਾ ਰਹੀਆਂ ਨੇ। ਗਾਵੇ ਮੋਹਣੀਆਂ ਮਨ ਮੋਹਨ, ਮਨ ਨੂੰ ਮੋਹ ਲੈਣ ਵਾਲੀਆਂ ਮੋਹਣੀਆਂ ਜਿਹੜੀਆਂ ਅਪਸਰਾ ਨੇ ਸਵਰਗ ਦੇ ਵਿੱਚ, ਉਹ ਵੀ ਤੇਰੇ ਜਸ ਨੂੰ ਗਾ ਰਹੀਆਂ ਨੇ। ਸੁਰਗਾ ਮਝ ਪਿਆਲੇ, ਤਿੰਨੇ ਲੋਕਾਂ ਦੇ ਵਿੱਚ, ਸੁਰਗ, ਪਤਾਲ ਲੋਕ ਤੇ ਮਾਤ ਲੋਕ, ਸਾਰੇ ਲੋਕਾਂ ਦੇ ਵਿੱਚ ਤੇਰੇ ਜਸ ਨੂੰ ਗਾਇਨ ਕਰ ਰਹੀਆਂ ਨੇ। ਗਾਵਨ ਰਤਨ ਉਪਾਏ ਤੇਰੇ, ਅਠਸਠ ਤੀਰਥ ਨਾਲੇ। ਗਾਵਨ ਰਤਨ ਉਪਾਏ ਤੇਰੇ, ਜਿੰਨੇ ਪ੍ਰਕਾਰ ਦੇ ਇਹ ਅਕਾਲ ਪੁਰਖ ਵਾਹਿਗੁਰੂ ਤੂੰ ਰਤਨ ਪੈਦਾ ਕੀਤੇ ਨੇ, ਉਹ ਵੀ ਸਾਰੇ ਦੇ ਸਾਰੇ ਤੇਰੇ ਜਸ ਨੂੰ ਗਾ ਰਹੇ ਨੇ। ਅਠਾਹਠ ਤੀਰਥ ਨੇ ਜਿਹੜੇ, ਜਿਨ੍ਹਾਂ ਅਠਾਹਠ ਤੀਰਥਾਂ ਦਾ ਇਸ਼ਨਾਨ ਕੀਤਾ ਜਾਂਦਾ ਹੈ, ਤੀਰਥ ਨਾਲੇ ਸਾਰੇ ਤੀਰਥਾਂ ਦਾ ਜੋ ਇਸ਼ਨਾਨ ਕੀਤਾ ਜਾਂਦਾ ਹੈ ਅਠਾਹਠ ਦਾ, ਇਹ ਵੀ ਤੇਰੇ ਜਸ ਨੂੰ ਗਾਇਨ ਕਰ ਰਹੇ ਨੇ, ਇਹ ਵੀ ਤੇਰੀ ਵਡਿਆਈ ਕਰ ਰਹੇ ਨੇ। ਗਾਵੇ ਜੋਧ ਮਹਾਬਲ ਸੂਰਾ, ਗਾਵੇ ਖਾਣੀ ਚਾਰੇ। ਗਾਵੇ ਜੋਧ ਮਹਾਬਲ ਸੂਰਾ, ਵੱਡੇ ਵੱਡੇ ਯੋਧੇ, ਬੜੇ ਬੜੇ ਮਹਾਬਲੀ ਨੇ ਜਿਹੜੇ, ਸੂਰਮੇ ਨੇ ਜਿਹੜੇ, ਉਹ ਵੀ ਤੇਰੇ ਜਸ ਨੂੰ ਗਾ ਰਹੇ ਨੇ। ਗਾਵੇ ਖਾਣੀ ਚਾਰੇ, ਚਾਰ ਖਾਣੀਆਂ ਨੇ, ਯਾਨੀ ਜਿਹੜੀ ਸਾਡੀ ਪੈਦਾਇਸ਼ ਹੈ ਇਹ ਚਾਰ ਤਰ੍ਹਾਂ ਕਰਕੇ ਹੁੰਦੀ ਹੈ, ਇਹਨੂੰ ਚਾਰ ਖਾਣੀਆਂ ਆਖਿਆ ਜਾਂਦਾ ਹੈ: ਅੰਡਜ, ਜੇਰਜ, ਸੇਤਜ ਤੇ ਉਤਭੁਜ। ਜੋ ਜੀਵ ਆਂਡਿਆਂ ਤੋਂ ਪੈਦਾ ਹੁੰਦੇ ਨੇ ਉਹਨਾਂ ਨੂੰ ਅੰਡਜ ਆਖਿਆ ਜਾਂਦਾ ਹੈ। ਜਿਹੜੇ ਜੀਵ ਜੇਰਜ ਤੋਂ ਪੈਦਾ ਹੁੰਦੇ ਨੇ, ਜਿਵੇਂ ਸਾਡੀਆਂ ਗਾਵਾਂ ਮੱਝਾਂ ਨੇ, ਇਹ ਜਦੋਂ ਸੂੰਦੀਆਂ ਨੇ ਜੇਰ ਦਿੰਦੀਆਂ ਨੇ, ਇਹਨਾਂ ਨੂੰ ਜੇਰਜ ਆਖਿਆ ਜਾਂਦਾ ਹੈ। ਕੁਝ ਇਸ ਤਰ੍ਹਾਂ ਦੀਆਂ ਪੈਦਾਇਸ਼ ਜੀਵ ਨੇ ਜਿਹੜੇ ਗਰਮੈਸ਼ ਤੋਂ ਪੈਦਾ ਹੁੰਦੇ ਨੇ, ਜਿਵੇਂ ਜੂਆਂ ਸਿਰ ਦੇ ਵਿੱਚ ਪੈ ਜਾਣੀਆਂ, ਇਹ ਪਸੀਨੇ ਤੋਂ ਪੈਦਾ ਹੁੰਦੀਆਂ ਨੇ, ਗਰਮੈਸ਼ ਤੋਂ ਪੈਦਾ ਹੁੰਦੀਆਂ ਨੇ। ਫਫੂੰਦੀ ਹੈ, ਉੱਲੀ ਲੱਗ ਜਾਣੀ, ਇਹ ਜੀਵ ਨੇ ਸਾਰੇ, ਇਹ ਸਾਰੇ ਨੇ ਜਿਹੜੇ ਇਹਨਾਂ ਨੂੰ ਸੇਤਜ ਆਖਿਆ ਜਾਂਦਾ, ਉਹ ਜੋ ਧਰਤੀ ਤੋਂ ਪੈਦਾ ਹੁੰਦੀਆਂ ਨੇ। ਸੋ ਚਾਰ ਪ੍ਰਕਾਰ ਦੀਆਂ ਜਿਹੜੀਆਂ ਇਹ ਖਾਣੀਆਂ ਨੇ, ਖਾਣੀ ਚਾਰੇ, ਇਹ ਚਾਰੇ ਦੀਆਂ ਚਾਰੀਆਂ ਖਾਣੀਆਂ ਦੇ ਵਿੱਚ ਆਉਣ ਵਾਲੇ ਜਿਤਨੇ ਵੀ ਜੀਵ ਨੇ, ਉਹ ਸਾਰੇ ਦੇ ਸਾਰੇ ਹੀ ਅਕਾਲ ਪੁਰਖ ਵਾਹਿਗੁਰੂ ਤੇਰਾ ਜਸ ਗਾ ਰਹੇ ਨੇ, ਤੈਨੂੰ ਗਾ ਰਹੇ ਨੇ। ਗਾਵੇ ਖੰਡ ਮੰਡਲ ਵਰਭੰਡਾ, ਗਾਵੇ ਖੰਡ, ਧਰਤੀ ਦੇ ਨੌ ਖੰਡ ਮੰਨੇ ਗਏ ਨੇ, ਨੌ ਦੇ ਨੌ ਖੰਡ ਤੇਰੇ ਜਸ ਨੂੰ ਗਾਉਂਦੇ ਨੇ। ਮੰਡਲ ਗੋਲ ਨੂੰ ਆਖਦੇ ਨੇ, ਵਰਭੰਡਾ ਵੱਡੇ ਤੋਂ ਵੱਡਾ, ਕਰ ਕਰ ਰੱਖੇ ਧਾਰੇ, ਜਿਹੜੇ ਤੂੰ ਬਣਾ ਬਣਾ ਕੇ ਜਿਨ੍ਹਾਂ ਨੂੰ ਤੂੰ ਧਾਰਨ ਕੀਤਾ ਹੋਇਆ ਹੈ ਅਕਾਲ ਪੁਰਖ ਵਾਹਿਗੁਰੂ, ਇਹ ਸਾਰੇ ਦੇ ਸਾਰੇ ਤੇਰੇ ਜਸ ਨੂੰ ਗਾ ਰਹੇ ਨੇ, ਤੇਰੀ ਸ਼ੋਭਾ ਨੂੰ, ਤੇਰੀ ਵਡਿਆਈ ਨੂੰ ਗਾ ਰਹੇ ਨੇ। ਸੇਈ ਤੁਧ ਨੂੰ ਗਾਵੇ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਪਰ ਗਾ ਤੈਨੂੰ ਉਹ ਸਕਦਾ ਏ ਜਿਹੜਾ ਤੈਨੂੰ ਚੰਗਾ ਲੱਗਦਾ, ਦੂਜਾ ਗਾ ਨਹੀਂ ਸਕਦਾ। ਇਸ ਤੁਕ ਨੂੰ ਥੋੜ੍ਹਾ ਜਿਹਾ ਸਮਝਣਾ ਪਏਗਾ। ਮੈਂ ਇੱਕ ਵਾਰੀ ਫਿਰ ਥੋੜ੍ਹਾ ਜਿਹਾ ਦੁਹਰਾਵਾਂ। ਉਸ ਪਰਮਾਤਮਾ ਨੂੰ ਜੋ ਚੰਗਾ ਲੱਗਦਾ ਏ, ਉਸ ਦੇ ਦਰ ਤੇ ਉਹ ਆਉਂਦਾ ਹੈ। ਉਸ ਵਾਹਿਗੁਰੂ ਨੂੰ ਜੋ ਚੰਗਾ ਲੱਗਦਾ ਹੈ, ਵਾਹਿਗੁਰੂ ਉਸ ਦੇ ਮੁਖ ਦੇ ਵਿੱਚੋਂ ਨਿਕਲਦਾ, ਦੂਜੇ ਦੇ ਮੁਖ ਚੋਂ ਵਾਹਿਗੁਰੂ ਨਹੀਂ ਨਿਕਲਦਾ। ਸੇਈ ਤੁਧ ਨੂੰ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੇ ਮੇਰੇ ਅਕਾਲ ਪੁਰਖ ਵਾਹਿਗੁਰੂ, ਸੇਈ ਤੁਧ ਨੂੰ ਗਾਵਹਿ ਜੋ ਤੁਧ ਭਾਵਨ, ਜਿਹੜੇ ਤੈਨੂੰ ਭਾ ਜਾਂਦੇ ਨੇ ਨਾ, ਜਿਹੜੇ ਤੈਨੂੰ ਚੰਗੇ ਲੱਗਦੇ ਨੇ, ਉਹ ਤੈਨੂੰ ਗਾਉਂਦੇ ਨੇ। ਤੂੰ ਫਿਰ ਉਹਨਾਂ ਦੇ ਉੱਤੇ ਰਹਿਮਤ ਕਰਦਾ, ਉਹਨਾਂ ਦੇ ਉੱਤੇ ਕਿਰਪਾ ਕਰਦਾ ਹੈ, ਉਹ ਤੇਰੇ ਜਸ ਨੂੰ ਗਾਉਂਦੇ ਨੇ। ਹੁਣ ਵੇਖੋ ਆਪਣਾ ਕਿੱਡਾ ਵੱਡਾ ਪਿੰਡ ਹੈ ਤੇ ਏਡੇ ਵੱਡੇ ਪਿੰਡ ਦੇ ਵਿੱਚ ਤਿੰਨ ਗੁਰੂ ਘਰ ਨੇ। ਤਿੰਨਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਵੇਖ ਲਓ, ਦਰਬਾਰ ਸਾਹਿਬ ਦੇ ਵਿੱਚ ਥੋੜ੍ਹੇ ਥੋੜ੍ਹੇ ਪ੍ਰਾਣੀ ਨੇ ਜਿਹੜੇ ਹੋਣਗੇ ਤੇ ਬਾਕੀ ਜਿਹੜੇ ਨੇ ਉਹ ਸਾਰੇ ਘਰਾਂ ਦੇ ਵਿੱਚ ਸੁੱਤੇ ਪਏ ਨੇ। ਕਿਉਂ? ਕਿਉਂਕਿ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਜਿਹੜੇ ਭਾਉਂਦੇ ਨੇ ਨਾ, ਉਹ ਗੁਰੂ ਦੇ ਦਰ ਤੇ ਆਉਂਦੇ ਨੇ, ਉਹ ਬਾਣੀ ਪੜ੍ਹਦੇ ਨੇ, ਉਹਨਾਂ ਤੋਂ ਬਾਣੀ ਪੜ੍ਹੀ ਜਾਂਦੀ, ਦੂਜੇ ਤੋਂ ਪੜ੍ਹੀ ਨਹੀਂ ਜਾਂਦੀ। ਇੱਕ ਕਵੀ ਦਾ ਲੇਖਕ ਹੋਇਆ, ਉਸ ਦਾ ਨਾਮ ਸੀ ਦਿਨਕਰ।
ਕਵੀ ਰਚਨਾ ਦਾ, ਕਾਵਿ ਰਚਨਾ ਕਰਨ ਵਾਲਾ ਇੱਕ ਹਿੰਦੀ ਦਾ ਲੇਖਕ ਹੋਇਆ ਹੈ। ਉਸ ਨੇ ਇੱਕ ਬੜਾ ਸੋਹਣਾ ਪ੍ਰਸੰਗ ਲਿਖਿਆ ਹੈ। ਉਹ ਲਿਖਦਾ ਹੈ ਕਿ ਕਿਸੇ ਪਿੰਡ ਦੇ ਵਿੱਚ ਇੱਕ ਪੰਡਤ ਰਹਿੰਦਾ, ਵਿਦਵਾਨ ਰਹਿੰਦਾ, ਬੜੀ ਸੋਹਣੀ ਕਥਾ ਕਰਦਾ ਹੈ। ਪਿੰਡ ਦੇ ਵਿੱਚ ਬੜਾ ਜਸ, ਬੜਾ ਸਤਿਕਾਰ ਹੈ ਉਹਦਾ, ਸਾਰਾ ਪਿੰਡ ਉਹਦਾ ਆਦਰ ਕਰਦਾ ਹੈ, ਸਤਿਕਾਰ ਕਰਦਾ ਹੈ। ਉਸ ਦੇ ਦੋ ਬੱਚੇ ਸਨ, ਇੱਕ ਬੇਟੀ ਸੀ, ਇੱਕ ਬੇਟਾ ਸੀ। ਬੇਟੀ ਤੇ ਬੇਟਾ ਦੋਵੇਂ ਜਵਾਨ ਹੋ ਗਏ ਨੇ। ਜਦੋਂ ਬੇਟਾ ਜਵਾਨ ਹੋ ਗਿਆ, ਉਹਨੇ ਆਖਿਆ, ਪਿਤਾ ਜੀ, ਤੁਸੀਂ ਪਿੰਡ ਦੇ ਵਿੱਚ ਕਥਾ ਵਾਰਤਾ ਕਰਦੇ ਹੋ ਤੇ ਹੁਣ ਮੈਂ ਜਵਾਨ ਹੋ ਗਿਆ, ਮੈਨੂੰ ਵੀ ਕੋਈ ਤੁਹਾਡਾ ਹੱਥ ਵਟਾਉਣ ਦੇ ਲਈ ਕਾਰੋਬਾਰ ਕਰਨਾ ਚਾਹੀਦਾ ਹੈ, ਤੇ ਕਿਉਂ ਨਾ ਮੈਂ ਕੰਮ ਵਾਸਤੇ ਸ਼ਹਿਰ ਚਲਾ ਜਾਵਾਂ, ਸ਼ਹਿਰ ਮੈਨੂੰ ਕੋਈ ਕੰਮ ਰੁਜ਼ਗਾਰ ਮਿਲ ਜੇਗਾ ਤੇ ਮੈਂ ਉੱਥੇ ਜਾ ਕੇ ਕਮਾਈ ਕਰਾਂਗਾ, ਜਿਸ ਦੇ ਨਾਲ ਸਾਡੀ ਕਮਾਈ ਦੇ ਵਿੱਚ, ਆਮਦਨ ਦੇ ਵਿੱਚ ਵਾਧਾ ਹੋਵੇ ਤੇ ਬੱਚਿਆਂ ਦਾ ਵਿਆਹ ਕਰਨਾ ਜਿਹੜਾ ਸੌਖਾ ਹੋ ਜੇ। ਮਾਤਾ ਪਿਤਾ ਦੀ, ਭੈਣ ਭਰਾ ਦੀ ਸਹਿਮਤੀ ਦੇ ਨਾਲ ਇਹ ਬੱਚਾ ਜਿਹੜਾ ਇਹ ਸ਼ਹਿਰ ਦੇ ਵਿੱਚ ਗਿਆ ਚਲਾ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉੱਥੇ ਇਸ ਦੇ ਉੱਤੇ ਬਲੇਮ ਲੱਗ ਗਿਆ ਚੋਰੀ ਦਾ, ਇਹ ਫੜਿਆ ਗਿਆ ਹੈ। ਇਸ ਦੇ ਉੱਤੇ ਚੋਰੀ ਦਾ ਬਲੇਮ ਲੱਗ ਗਿਆ ਤੇ ਇਹ ਫੜਿਆ ਗਿਆ ਹੈ। ਫੜਿਆ ਗਿਆ, ਸਜ਼ਾ ਹੋ ਗਈ ਹੈ, ਕੈਦ ਹੋ ਗਈ ਹੈ। ਪਿੰਡ ਦੇ ਵਿੱਚ ਇਸ ਦੇ ਪਿਤਾ ਦਾ ਬੜਾ ਨਾਮ ਸੀ, ਸਾਰੇ ਚੰਗਾ ਚੰਗਾ ਆਖਦੇ ਸਨ, ਪਰ ਹੁਣ ਕਰੀਏ ਕੀ, ਪੁੱਤਰ ਦੀ ਵਜ੍ਹਾ ਦੇ ਨਾਲ ਪਿੰਡ ਦੇ ਵਿੱਚ ਥੋੜ੍ਹਾ ਜਿਹਾ ਇਸ ਦੀ ਵੀ ਬਦਨਾਮੀ ਹੋ ਗਈ ਹੈ, ਪਿਤਾ ਦੀ ਬਦਨਾਮੀ ਹੋ ਗਈ ਵੀ ਇਸ ਦਾ ਪੁੱਤਰ ਸੀ, ਚੋਰੀ ਕਰਦਾ ਫੜਿਆ ਗਿਆ ਹੈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜਦੋਂ ਲੰਮੇ ਸਮੇਂ ਤੋਂ ਕੈਦ ਦੇ ਵਿੱਚੋਂ ਬਰੀ ਹੋਣਾ ਸੀ, ਕੈਦ ਪੂਰੀ ਹੋਈ ਹੈ ਤੇ ਪਿੰਡ ਆਉਣਾ ਸੀ, ਇਹਨੇ ਆਪਣੇ ਪਿਤਾ ਜੀ ਨੂੰ ਇੱਕ ਚਿੱਠੀ ਲਿਖੀ। ਚਿੱਠੀ ਦੇ ਵਿੱਚ ਲਿਖਦਾ ਜੀ, ਮੇਰੀ ਵਜ੍ਹਾ ਦੇ ਨਾਲ ਪਿੰਡ ਦੇ ਵਿੱਚ ਤੁਹਾਡੀ ਨਮੋਸ਼ੀ ਬੜੀ ਹੋਈ ਹੈ, ਜੇ ਤੁਸੀਂ ਮੈਨੂੰ ਪ੍ਰਵਾਨ ਕਰੋਗੇ ਵੀ ਮੈਂ ਘਰੇ ਆ ਜਾਵਾਂ ਤੇ ਫਿਰ ਮੈਂ ਆਵਾਂਗਾ, ਜੇ ਤੁਸੀਂ ਆਖੋਗੇ ਵੀ ਮੈਂ ਘਰੇ ਨਾ ਆਵਾਂ, ਮੈਂ ਤੁਹਾਨੂੰ ਬਦਨਾਮੀ ਦਵਾਈ ਹੈ ਤੇ ਮੈਂ ਨਹੀਂ ਆਵਾਂਗਾ। ਇਸ ਦੇ ਲਈ ਜੋ ਆਪਣੇ ਰੇਲਵੇ ਸਟੇਸ਼ਨ ਹੈ, ਉਸ ਤੇ ਜੋ ਪਿੱਪਲ ਦਾ ਰੁੱਖ ਹੈ, ਉਹਦੇ ਤੇ ਤੁਸੀਂ ਇੱਕ ਝੰਡੀ ਬੰਨ੍ਹ ਦਿਓ। ਜੇ ਝੰਡੀ ਬੱਝੀ ਹੋਈ ਤੇ ਮੈਂ ਸਟੇਸ਼ਨ ਤੇ ਉਤਰ ਜਾਵਾਂਗਾ, ਨਹੀਂ ਤੇ ਫਿਰ ਮੈਂ ਟ੍ਰੇਨ ਦੇ ਵਿੱਚ ਬੈਠਾ ਅੱਗੇ ਲੰਘ ਜਾਵਾਂਗਾ, ਮੈਂ ਪਿੰਡ 'ਚ ਨਹੀਂ ਉਤਰਾਂਗਾ। ਇਹ ਚਿੱਠੀ ਜਦੋਂ ਮਾਤਾ ਪਿਤਾ ਦੇ ਪਾਸ ਆਈ ਤੇ ਮਾਤਾ ਪਿਤਾ ਨੇ ਇਸ ਚਿੱਠੀ ਨੂੰ ਜਦੋਂ ਪੜ੍ਹਿਆ ਤੇ ਜਿਸ ਦਿਨ ਉਹਨੇ ਜਿਹੜੀ ਟ੍ਰੇਨ ਤੇ ਆਉਣਾ ਸੀ, ਉਸ ਤੇ ਆਉਣ ਤੋਂ ਪਹਿਲਾਂ ਇਹਨਾਂ ਨੇ ਇਸ ਪਿੱਪਲ ਦੇ ਉੱਤੇ ਇੱਕ ਝੰਡੀ ਨਹੀਂ, ਪਤਾ ਨਹੀਂ ਕਿੰਨੀਆਂ ਕੁ ਝੰਡੀਆਂ ਨੇ ਜਿਹੜੀਆਂ ਉਹ ਬੰਨ੍ਹ ਦਿੱਤੀਆਂ।
ਕਿ ਹੋ ਸਕਦਾ ਹੈ ਇੱਕ ਝੰਡੀ ਸਾਡੇ ਬੱਚੇ ਨੂੰ ਨਾ ਦਿਸੇ ਤੇ ਉਹ ਕਿਤੇ ਗਾਂਹ ਹੀ ਨਾ ਚਲਾ ਜਾਵੇ। ਕਈ ਝੰਡੀਆਂ ਬੰਨ੍ਹ ਦਿਓ ਜਿਹਦੇ ਨਾਲ ਉਹਨੂੰ ਪਤਾ ਲੱਗ ਜਾਏ ਵੀ ਸਾਡਾ ਮਾਤਾ ਪਿਤਾ ਸਾਨੂੰ ਪ੍ਰਵਾਨ ਕਰਨ ਦੇ ਲਈ ਤਿਆਰ ਹੈ, ਤੇਰੀ ਗਲਤੀ ਮਾਫ ਕੀਤੀ। ਜਿਵੇਂ ਗੁਰਬਾਣੀ ਦੇ ਅੰਦਰ ਫਰਮਾਨ ਹੁੰਦਾ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ, ਰਮਈਆ ਹੋ ਬਾਰਕ ਤੇਰਾ, ਕਾਹੇ ਨ ਖੰਡਸ ਅਵਗੁਣ ਮੇਰਾ। ਇਸ ਗੁਰਬਾਣੀ ਦੇ ਮਹਾਂਵਾਕਾਂ ਅਨੁਸਾਰ ਮਾਤਾ ਪਿਤਾ ਨੇ ਮਾਫ ਕਰ ਦਿੱਤਾ ਏ ਤੇ ਪਿੱਪਲ ਤੇ ਝੰਡੀ ਬੰਨ੍ਹ ਦਿੱਤੀ ਏ। ਜਦੋਂ ਆਇਆ ਤੇ ਦੇਖਦਾ ਏ ਵੀ ਪਿੱਪਲ ਏ ਜਿਹੜਾ, ਇਹਦੇ ਤੇ ਹਰ ਇੱਕ ਟਾਹਣੀ ਤੇ ਝੰਡੀ ਬੰਨ੍ਹੀ ਹੋਈ ਏ। ਇਹ ਤੇ ਇੱਕ ਵੇਖਣ ਨੂੰ ਤੇ ਸੁਣਨ ਨੂੰ ਇੱਕ ਰਚਨਾ ਲੱਗਦੀ ਏ, ਪਰ ਇਹਦਾ ਜਿਹੜਾ ਅੰਤਰੀਵ ਅਰਥ ਹੈ ਉਹ ਬੜਾ ਡੂੰਘਾਈ ਵਾਲਾ ਹੈ। ਵੇਖੋ, ਗੁਰੂ ਘਰਾਂ ਦੇ ਵਿੱਚ ਦੋ ਦੋ ਨਿਸ਼ਾਨ ਸਾਹਿਬ ਝੂਲਦੇ ਨੇ, ਕਾਹਦੇ ਵਾਸਤੇ? ਵੀ ਤੁਸੀਂ ਆਓ, ਅਸੀਂ ਤੁਹਾਨੂੰ ਮਾਫ ਕੀਤਾ, ਤੁਸੀਂ ਆਓ, ਤੁਹਾਡੇ ਗੁਨਾਹ ਨੇ ਜਿਹੜੇ ਉਹ ਮਾਫ ਹੋ ਗਏ, ਤੁਸੀਂ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਤੇ ਆਪਣੇ ਘਰ ਤੱਕ ਪਹੁੰਚਣਾ ਕਰੋ, ਮੁਕਤੀ ਦੇ ਦਰ ਤੱਕ ਤੁਸੀਂ ਪਹੁੰਚਣਾ ਕਰੋ। ਮੰਦਰਾਂ ਦੇ ਵਿੱਚ ਵੀ ਝੰਡੀਆਂ ਲੱਗੀਆਂ ਹੁੰਦੀਆਂ ਨੇ, ਉਹ ਵੀ ਇਸ ਵਾਸਤੇ ਵੀ ਆਓ, ਤੁਹਾਡੇ ਗੁਨਾਹ ਨੇ ਜਿਹੜੇ ਉਹ ਮਾਫ ਕੀਤੇ। ਮਸੀਤਾਂ ਦੇ ਵਿੱਚ ਵੀ ਝੰਡੀਆਂ ਲੱਗੀਆਂ ਨੇ ਵੀ ਤੁਹਾਡੇ ਗੁਨਾਹ ਨੇ ਜਿਹੜੇ ਮਾਫ ਕੀਤੇ, ਆਓ ਤੁਸੀਂ। ਪਰ ਅਸੀਂ ਜਿਹੜੇ ਵਿਕਾਰਾਂ ਦੀ ਟ੍ਰੇਨ ਦੇ ਉੱਤੇ ਚੜ੍ਹੇ ਹਾਂ, ਜਿਹੜੇ ਬੁਰਿਆਈਆਂ ਦੀ ਟ੍ਰੇਨ ਦੇ ਉੱਤੇ ਚੜ੍ਹੇ ਹਾਂ, ਉਹਦੇ ਤੋਂ ਉਤਰਨ ਦਾ ਨਾਂ ਹੀ ਨਹੀਂ ਲੈ ਰਹੇ, ਉਤਰ ਕੇ ਆਪਣਾ ਘਰ ਹੈ ਜਿਹੜਾ ਉਹ ਨਹੀਂ ਸੰਭਾਲ ਰਹੇ। ਸੋ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਇੱਥੇ ਰਹਿਮਤ ਕਰਦੇ ਨੇ, ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ। ਪਰ ਕਰੀਏ ਕੀ, ਜੇ ਉਹਨੂੰ ਭਾਈਏ ਤੇ ਫੇਰ ਹੀ ਗਾਵਿਆ ਜਾਏਗਾ। ਹੇ ਅਕਾਲ ਪੁਰਖ ਵਾਹਿਗੁਰੂ, ਜਿਹੜੇ ਤੈਨੂੰ ਭਾ ਜਾਂਦੇ ਨੇ, ਜਿਨ੍ਹਾਂ ਨੂੰ ਤੂੰ ਚੰਗਾ ਲੱਗਦਾ, ਜਿਨ੍ਹਾਂ ਤੇ ਤੇਰੀ ਰਹਿਮਤ ਕਿਰਪਾ ਹੋ ਜਾਂਦੀ, ਉਹ ਫਿਰ ਤੇਰੇ ਜਸ ਨੂੰ ਗਾਉਂਦੇ ਨੇ। ਰਤੇ ਤੇਰੇ ਭਗਤ ਰਸਾਲੇ, ਤੇ ਜਿਹੜੇ ਤੇਰੇ ਗਾਉਣ ਵਾਲੇ ਨੇ ਨਾ, ਉਹ ਤੇਰੇ ਪ੍ਰੇਮ ਦੇ ਵਿੱਚ ਰੰਗੇ ਹੋਏ ਨੇ, ਤੇਰੇ ਭਗਤ ਨੇ ਤੇ ਤੇਰੇ ਨਾਮ ਰਸ ਦੇ ਵਿੱਚ ਤੈਨੂੰ ਗਾਉਂਦੇ ਨੇ। ਹੋਰ ਕੇਤੇ ਗਾਵਣ ਸੇ ਮੈਂ ਚਿੱਤ ਨਾ ਆਵਣ। ਗੁਰੂ ਮਹਾਰਾਜ ਜੀ ਕਹਿੰਦੇ ਨੇ ਹੋਰ ਕਿੰਨੇ ਕੁ ਗਾਉਂਦੇ ਨੇ, ਉਹ ਸਾਡੇ ਚੇਤੇ ਦੇ ਵਿੱਚ ਨਹੀਂ ਆ ਰਹੇ। ਹੋਰ ਜਿਹੜੇ ਗਾਉਣ ਵਾਲੇ ਨੇ ਉਹ ਸਾਡੇ ਚੇਤੇ ਦੇ ਵਿੱਚ ਨਹੀਂ ਆ ਰਹੇ। ਨਾਨਕ ਕਿਆ ਵਿਚਾਰੇ, ਗੁਰੂ ਮਹਾਰਾਜ ਜੀ ਕਹਿੰਦੇ ਨੇ ਅਸੀਂ ਉਹਨਾਂ ਦੇ ਉੱਤੇ ਕਿੰਨੀ ਕੁ ਵਿਚਾਰ ਕਰੀਏ, ਕਿੰਨਾ ਕੁ ਵਿਚਾਰ ਲਈਏ, ਉਹਨਾਂ ਦਾ ਅੰਤ ਹੀ ਕੋਈ ਨਹੀਂ ਤੈਨੂੰ ਗਾਉਣ ਵਾਲਿਆਂ ਦਾ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਸੋਈ ਸੋਈ, ਸੋਈ ਸੋਈ ਦਾ ਅਰਥ ਇੱਕ ਅਕਾਲ ਪੁਰਖ ਵਾਹਿਗੁਰੂ ਉਹੀ ਹੈ। ਸਦਾ ਸੱਚ ਸਾਹਿਬ, ਉਹ ਸਦਾ ਸੱਚਾ ਹੈ ਤੇ ਸੱਚ ਦਾ ਮਾਲਕ ਹੈ। ਸਾਚਾ ਸਾਚੀ ਨਾਈ, ਉਹ ਆਪ ਸੱਚਾ ਹੈ ਤੇ ਉਸ ਦਾ ਨਾਮ ਵੀ ਸੱਚਾ ਹੈ। ਹੈ ਭੀ ਹੋਸੀ ਜਾਏ ਨ ਜਾਸੀ, ਹੈ ਵੀ ਹੁਣ ਵੀ ਹੈਗਾ ਹੈ ਤੇ ਅੱਗੇ ਵੀ ਹੋਏਗਾ। ਹੈ ਵੀ ਹੋਸੀ, ਜਾਇ ਨਾ ਜਾਸੀ, ਕਦੇ ਨਾਸ ਨਹੀਂ ਹੋਏਗਾ। ਰਚਨਾ ਜਿਨ ਰਚਾਈ, ਜਿਸ ਅਕਾਲ ਪੁਰਖ ਵਾਹਿਗੁਰੂ ਨੇ ਇਹ ਸਾਰੀ ਰਚਨਾ ਬਣਾਈ ਹੋਈ ਹੈ, ਜਿਸ ਵਾਹਿਗੁਰੂ ਨੇ ਸਾਰੀ ਰਚਨਾ ਬਣਾਈ ਹੋਈ ਹੈ, ਉਹ ਸਦੀਵੀ ਹੈ ਤੇ ਸਦੀਵੀ ਰਹੇਗਾ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਉਸ ਪਰਮਾਤਮਾ ਨੇ ਰੰਗੀ ਰੰਗੀ, ਰੰਗ ਰੰਗ ਦੀਆਂ ਭਾਤੀ ਭਾਤੀ ਵੱਖੋ ਵੱਖਰੀਆਂ ਕਰ ਕਰ ਜਿਨਸੀ ਜਿਨਸਾਂ ਬਣਾਈਆਂ ਹੋਈਆਂ ਨੇ। ਉਸ ਪਰਮਾਤਮਾ ਨੇ ਵੱਖੋ ਵੱਖਰੀਆਂ ਜਿਨਸਾਂ ਰੰਗਾਂ ਦੀਆਂ ਭਾਤਾਂ ਦੀਆਂ ਬਣਾਈਆਂ ਹੋਈਆਂ ਨੇ। ਮਾਇਆ ਜਿਨ ਉਪਾਈ, ਇਹ ਸਾਰੀ ਉਸ ਪਰਮਾਤਮਾ ਦੀ ਮਾਇਆ ਤੋਂ ਪੈਦਾ ਹੋਇਆ। ਸਾਰੀ ਇਹ ਮਾਇਆ ਉਸ ਅਕਾਲ ਪੁਰਖ ਵਾਹਿਗੁਰੂ ਦੀ, ਉਹਨੇ ਆਪਣੀ ਮਾਇਆ ਆਪ ਬਣਾਈ ਹੈ, ਆਪ ਰਚੀ ਹੈ। ਕਰ ਕਰ ਵੇਖੈ ਕੀਤਾ ਆਪਣਾ, ਉਹ ਆਪਣੇ ਕੀਤੇ ਨੂੰ ਆਪ ਹੀ ਕਰਕੇ ਵੇਖਦਾ ਹੈ। ਜਿਵ ਤਿਸ ਦੀ ਵਡਿਆਈ, ਜਿਵੇਂ ਉਹਦੀ ਵਡਿਆਈ ਹੁੰਦੀ, ਭਾਵ ਜਿਵੇਂ ਉਹਦੀ ਮੌਜ ਹੁੰਦੀ ਏ, ਜਿਵੇਂ ਉਹਦੀ ਮਰਜ਼ੀ ਹੁੰਦੀ ਏ, ਉਵੇਂ ਉਹ ਅਕਾਲ ਪੁਰਖ ਵਾਹਿਗੁਰੂ ਆਪਣੀ ਵਡਿਆਈ ਨੂੰ ਆਪ ਹੀ ਕਰਕੇ ਵੇਖਦਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਜਿਹੜਾ ਉਹਨੂੰ ਭਾ ਜਾਂਦਾ, ਚੰਗਾ ਲੱਗਦਾ, ਉਸ ਨੂੰ ਹੀ ਕਰਦਾ ਹੈ। ਹੁਕਮ ਨਾ ਕਰਨਾ ਜਾਈ, ਉਸ ਪਰਮਾਤਮਾ ਦੇ ਉੱਤੇ ਹੁਕਮ ਨਹੀਂ ਕੀਤਾ ਜਾ ਸਕਦਾ ਵੀ ਤੂੰ ਆਹ ਕਿਉਂ ਕੀਤਾ, ਇਸ ਤਰ੍ਹਾਂ ਨਹੀਂ ਕਰਨਾ ਸੀ, ਇਸ ਤਰ੍ਹਾਂ ਕਰਨਾ ਸੀ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਉਸ ਪਰਮਾਤਮਾ ਦੇ ਉੱਤੇ ਹੁਕਮ ਨਹੀਂ ਕੀਤਾ ਜਾ ਸਕਦਾ ਵੀ ਤੂੰ ਇਸ ਕੰਮ ਨੂੰ ਇਸ ਤਰ੍ਹਾਂ ਕਿਉਂ ਕਰ ਦਿੱਤਾ, ਇਸ ਤਰ੍ਹਾਂ ਨਹੀਂ ਸੀ ਕਰਨਾ। ਇਸ ਤਰ੍ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਕੋਈ ਵੀ ਹੁਕਮ ਕਰਨ ਵਾਲਾ ਨਹੀਂ। ਜਿਵੇਂ ਉਹਨੂੰ ਚੰਗਾ ਲੱਗਦਾ, ਜੋ ਉਸ ਨੂੰ ਭਾਉਂਦਾ ਹੈ, ਉਸ ਤਰ੍ਹਾਂ ਉਹ ਆਪ ਅਕਾਲ ਪੁਰਖ ਵਾਹਿਗੁਰੂ ਕਰ ਰਿਹਾ ਹੈ। ਸੋ ਪਾਤਸ਼ਾਹੋ ਸ਼ਾਹ ਪਾਤ ਸਾਹਿਬ, ਉਹ ਤੇ ਪਾਤਸ਼ਾਹ ਦਾ ਪਾਤਸ਼ਾਹ ਹੈ ਤੇ ਆਪ ਸਾਰਿਆਂ ਦਾ ਮਾਲਕ ਹੈ। ਨਾਨਕ ਰਹਿਨ ਰਜਾਈ, ਗੁਰੂ ਮਹਾਰਾਜ ਜੀ ਕਹਿੰਦੇ ਨੇ ਅਸੀਂ ਉਸ ਦੀ ਰਜ਼ਾ ਦੇ ਵਿੱਚ ਰਹਿਣਾ ਹੈ, ਉਹਦੇ ਹੁਕਮ ਦੇ ਵਿੱਚ ਰਹਿਣਾ ਹੈ। ਜਿਵੇਂ ਉਹਦੀ ਮੌਜ ਹੋਵੇ, ਉਹਦੀ ਰਜ਼ਾ ਹੋਵੇ, ਉਵੇਂ ਅਸੀਂ ਆਪਣਾ ਸਮਾਂ ਜਿਹੜਾ ਉਹਨੂੰ ਗੁਜ਼ਾਰਨਾ ਹੈ। ਆਓ ਥੋੜ੍ਹਾ ਜਿਹਾ ਸੱਚੇ ਸਤਿਗੁਰ ਦੀ ਰਹਿਮਤ ਕਿਰਪਾ ਦੇ ਨਾਲ ਸਮਾਂ ਬਚਿਆ ਪੰਜ ਇੱਕ ਮਿੰਟ ਦਾ, ਆਪਾਂ ਵਾਹਿਗੁਰੂ ਦਾ ਜਾਪ ਕਰ ਲਈਏ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।